ਜਲਦ ਭਾਈ ਅੰਮ੍ਰਿਤਪਾਲ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ, ਇਸ ਬਾਬਤ ਗੱਲਬਾਤ ਕਰਾਂਗੇ। ਲਾਰੈਂਸ ਬਿਸ਼ਨੋਈ ਜਾਂ ਫਿਰ ਜਿਹੜੇ ਹੋਰ ਗੈਂਗਸਟਰ ਨੇ, ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾਵੇਗਾ। ਕੇਂਦਰੀ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਚਿੱਠੀ ਲਿਖਣ ਪੰਜਾਬ ਦੇ ਵਿੱਚ, ਅਸੀਂ ਇਹਨਾਂ ਨੂੰ ਪੰਜਾਬ ਭੇਜ ਦਿਆਂਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਸੈਂਟਰ ਦੀਆਂ ਫੋਰਸਾਂ ਜੇਲ੍ਹਾਂ ਦੀਆਂ ਸੁਰੱਖਿਆ ਕਰ ਰਹੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪੁਆਟੀ ਪੰਜਾਬ। ਅੱਜ ਰਵਨੀਤ ਬਿੱਟੂ ਕੇਂਦਰੀ ਮੰਤਰੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਜੋ ਕੁਝ ਤੰਜ ਕਸੇ ਗਏ ਨੇ, ਉੱਥੇ ਹੀ ਉਹਨਾਂ ਦੇ ਵੱਲੋਂ ਇਹ ਗੱਲਬਾਤ ਵੀ ਕਹੀ ਗਈ ਹੈ ਕਿ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਜਿਹੜੀ ਬੀਜੇਪੀ ਸ਼ਹਿ ਦੇ ਰਹੀ ਹੈ, ਉਹਨਾਂ ਨੂੰ ਆਪਣੇ ਪੰਜਾਬ ਨਹੀਂ ਲਿਆਂਦਾ ਜਾ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਚਿੱਠੀ ਲਿਖਣ ਲਾਰੈਂਸ ਬਿਸ਼ਨੋਈ ਤਾਂ ਕਿ ਜਿਹੜੇ ਐਨਐਸਏ ਦੀ ਮਸਲੇ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ ਕਿ ਉਹ ਜੇਲ੍ਹਾਂ ਦੇ ਵਿੱਚ ਨੇ ਜਾਂ ਫਿਰ ਹੋਰ ਵੀ ਨੇ ਜਿਹੜੇ ਜੇਲ੍ਹਾਂ ਦੇ ਵਿੱਚ, ਤਾਂ ਉਹਨਾਂ ਨੂੰ ਵੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਹੈ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੀ ਜਿਹੜੀ ਸੁਰੱਖਿਆ ਉਹ ਸੈਂਟਰ ਦੀਆਂ ਫੋਰਸਾਂ ਕਰ ਰਹੀਆਂ ਨੇ। ਆਓ ਤੁਸੀਂ ਇੱਕ ਵਾਰੀ ਪਹਿਲਾਂ ਉਹ ਸੁਣੋ।
ਦੇਖੋ, ਇਹਦੇ ਉੱਤੇ ਮੈਂ ਬੜਾ ਕੱਲ ਬੋਲ ਪਿਆ। ਅੱਜ ਜਿਹੜੀ ਗੱਲ ਤੇ ਇਹ ਤੇ ਪ੍ਰੈਸ ਕਾਨਫਰੰਸ ਆ, ਮੈਂ ਤਾਂ ਕੱਲ ਇਹ ਕਹਿ ਚੁੱਕਿਆ ਵੀ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਵੀ ਲਾਰੈਂਸ, ਜੱਗੂ ਭਗਵਾਨਪੁਰੀਆ, ਜਿਹੜਾ ਵੀ ਆਪਣਾ ਦੂਜਾ ਐਨਐਸਏ ਲੱਗੀ ਆ ਜੀ, ਤੇ ਜਿੰਨੇ ਵੀ ਹੋਰ ਜੇਲ੍ਹਾਂ 'ਚ ਨੇ ਉਹ ਸਾਰਿਆਂ ਨੂੰ ਆਪਣੇ ਪੰਜਾਬ 'ਚ ਮੰਗਾ ਲੈਣ। ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ, ਉਹ 'ਚ ਸਾਰੀਆਂ ਸੈਂਟਰ ਫੋਰਸਿਸ ਲੱਗੀਆਂ ਹੋਈਆਂ। ਜੇ ਉੱਥੇ ਵੀ ਉਹ ਬੰਦ ਨੇ, ਸੈਂਟਰਲ ਫੋਰਸਿਸ ਨੇ, ਤੇ ਉਰੇ ਪੰਜਾਬ ਦੀਆਂ ਜੇਲ੍ਹਾਂ ਜੀ 'ਚ ਗੈਂਗਸਟਰ ਨੇ, ਉਹ 'ਚ ਵੀ ਤਾਂ ਸੀਆਰਪੀ ਲੱਗੀ ਆ, ਹਾਈ ਸਿਕਿਉਰਿਟੀ। ਨਹੀਂ, ਫਰਜ਼ੀ ਇਨਕਾਊਂਟਰ ਮੈਨੂੰ ਹਜੇ ਇਸ ਗੱਲ ਦਾ ਮੈਨੂੰ ਕੋਈ ਗਿਆਨ ਨਹੀਂ ਗਾ, ਪਰ ਮੈਂ ਤਾਂ ਹਮੇਸ਼ਾ ਕਿਹਾ ਵੀ ਇਹ ਜਿਹੜੀ ਪੈਰ 'ਚ ਗੋਲੀ ਮਾਰੀ ਜਾ ਰਹੀ ਆ, ਇਹ ਟੋਟਲ ਫਰਾਡ ਆ। ਮੈਂ ਤਾਂ ਇੱਕ ਵਾਰ ਨਹੀਂ ਕਿਹਾ, ਹਮੇਸ਼ਾ ਕਿਹਾ ਬਈ ਯਾਰ ਤੁਸੀਂ ਇਹ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਕਿਹੜੀ ਗੱਲ ਆ ਵੀ ਜਦੋਂ ਹੱਥਕੜੀਆਂ ਉਹਦੇ ਲੱਗੀਆਂ ਹੋਈਆਂ, ਤੁਸੀਂ ਲੈ ਕੇ ਜਾਂਦੇ ਹੋ ਹੱਥਕੜੀਆਂ ਲਾ ਕੇ, ਪੁਲਿਸ ਨਾਲ ਆ, ਜਦੋਂ ਪਿਸਤੌਲ ਚੱਕਣ ਲੱਗ ਜਾਂਦੇ ਗੋਲੀ ਚੱਲ ਜਾਂਦੀ ਆ। ਇਸ ਕਰਕੇ ਉਹ ਵੀ ਭਗਵੰਤ ਮਾਨ ਦਾ ਹੀ ਕੰਮ ਆ, ਜਿਹੋ ਜਿਹੇ ਕਰਦਾ ਰਿਹਾ ਉਹੋ ਜਿਹਿਆਂ ਨੇ ਅੱਗੇ ਪੁਲਿਸ ਬਣਾਤੀ। ਜਦੋਂ ਭਗਵੰਤ ਮਾਨ ਸਾਹਿਬ ਜਿਹੜੇ ਅੱਜ ਦੇ ਸੀਐਮ ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ ਲੋਕ ਪੰਜਾਬ ਦੇ ਕਰਨ, ਜਦੋਂ 2027 ਚ ਬੀਜੇਪੀ ਦੀ ਸਰਕਾਰ ਬਣੇਗੀ, ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ। ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ, ਇਹ ਸੀਐਮ ਵੀ ਮਜੀਠੀਆ ਤੇ ਕਾਰਵਾਈ ਕਰਦੇ ਅੱਜ ਬਹੁਤ welcome ਆ, ਚੰਗੀ ਗੱਲ ਆ। ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ ਡੀਐਸਪੀ ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ ਜਿਹੜੇ ਦੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨ ਨੂੰ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ, ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜ੍ਹੀਆਂ ਜਿਹਾ ਮੈਂ ਤੁਹਾਡਾ ਟਾਈਮ ਲਵਾਂਗਾ ਬਾਅਦ ਚ ਇਹਨੂੰ ਹਰ ਗੱਲ ਨੂੰ ਵੀ ਕਿਵੇਂ ਜੋੜਿਆ ਗਿਆ, ਕਿਵੇਂ ਇਸ ਪੰਜਾਬ ਨੂੰ ਇਹ ਚੀਜ਼ਾਂ ਪਰੋਸੀਆਂ ਗਈਆਂ। ਚੰਗੀ ਗੱਲ ਬਹੁਤ ਕਰ ਸਕਦੇ ਆ ਕਲਾਕਾਰ, ਨਸ਼ੇ ਦੀ ਉਹ ਗੱਲ ਕਿਉਂ ਕਰਨ? ਅੱਜ ਪਹਿਲੀ ਮੈਂ ਤੁਹਾਨੂੰ ਇੱਕ ਸ਼ੁਰੂਆਤ, ਜੇ ਤੁਸੀਂ ਤੁਹਾਡੀ ਆਗਿਆ ਹੋਵੇ, ਕਿਉਂਕਿ ਇਹ ਲੋਕਾਂ ਦੇ ਅੰਦਰ ਦਿਮਾਗ 'ਚ ਜ਼ਿਹਨ 'ਚ ਵਾੜੀ ਗਈ ਆ ਗੱਲ, ਐਵੇਂ ਨਹੀਂ।
ਪਿੱਛੋਂ ਲਾਈਟ ਆਫ ਕਰਿਓ।
ਇਹਦੇ ਪਿੱਛੇ ਵੱਡੇ ਤੋਂ ਵੱਡੇ ਜਿਹੜੀ ਮੈਂ ਇਨਕੁਆਇਰੀ ਦੀ ਗੱਲ ਕਰਦਾ ਕਰਾਂਗੇ ਵੀ ਕੌਣ ਕਿਹੜੀਆਂ ਵੱਡੇ ਤੋਂ ਵੱਡੇ ਲੋਕ ਸੀ ਜਿਹੜੇ ਪੈਸੇ ਦੇ ਕੇ ਕਰਾਉਂਦੇ ਸੀ। ਇਹਨਾਂ ਨੇ ਅਣਜਾਣ 'ਚ ਕੀਤਾ, ਇਹਨਾਂ ਨੇ ਸੋਚ ਸਮਝ ਕੇ ਕੀਤਾ, ਕੀ ਕੀਤਾ? ਕਿਉਂਕਿ ਇੱਕ ਵਾਰ ਜਿਹੜੀ ਚੀਜ਼ ਬੰਦੇ ਦੇ ਅੰਦਰ ਵਸ ਜੇ ਨਾ, ਉਹ ਚੀਫ ਮਿਨਿਸਟਰ ਵੀ ਬਣ ਜੇ ਚਾਹੇ, ਉਹਦੇ ਅੰਦਰ ਉਹ ਗੱਲ ਜਾਂਦੀ ਨਹੀਂ। ਦੇਖੋ, ਇਹਦੇ ਉੱਤੇ ਮੈਂ ਬੜਾ ਕੱਲ ਬੋਲ ਪਿਆ। ਅੱਜ ਜਿਹੜੀ ਗੱਲ ਤੇ ਇਹ ਤੇ ਪ੍ਰੈਸ ਕਾਨਫਰੰਸ ਆ, ਮੈਂ ਤਾਂ ਕੱਲ ਇਹ ਕਹਿ ਚੁੱਕਿਆ ਵੀ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਵੀ ਲਾਰੈਂਸ, ਜੱਗੂ ਭਗਵਾਨਪੁਰੀਆ, ਜਿਹੜਾ ਵੀ ਆਪਣਾ ਦੂਜਾ NSA ਲੱਗੀ ਆ ਜੀ, ਤੇ ਜਿੰਨੇ ਵੀ ਹੋਰ ਜੇਲ੍ਹਾਂ 'ਚ ਨੇ ਉਹ ਸਾਰਿਆਂ ਨੂੰ ਆਪਣੇ ਪੰਜਾਬ 'ਚ ਮੰਗਾ ਲੈਣ। ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ ਉਹ 'ਚ ਸਾਰੀਆਂ ਸੈਂਟਰ ਫੋਰਸਿਸ ਲੱਗੀਆਂ ਹੋਈਆਂ। ਜੇ ਉੱਥੇ ਵੀ ਉਹ ਬੰਦ ਨੇ, ਸੈਂਟਰਲ ਫੋਰਸਿਸ ਨੇ, ਤੇ ਉਰੇ ਪੰਜਾਬ ਦੀਆਂ ਜੇਲ੍ਹਾਂ ਜੀ 'ਚ ਗੈਂਗਸਟਰ ਨੇ, ਉਹ 'ਚ ਵੀ ਤਾਂ CRP ਲੱਗੀ ਆ, ਹਾਈ ਸਿਕਿਉਰਿਟੀ। ਨਹੀਂ, ਫਰਜ਼ੀ ਇਨਕਾਊਂਟਰ ਮੈਨੂੰ ਹਜੇ ਇਸ ਗੱਲ ਦਾ ਮੈਨੂੰ ਕੋਈ ਗਿਆਨ ਨਹੀਂ ਗਾ, ਪਰ ਮੈਂ ਤਾਂ ਹਮੇਸ਼ਾ ਕਿਹਾ ਵੀ ਇਹ ਜਿਹੜੀ ਪੈਰ 'ਚ ਗੋਲੀ ਮਾਰੀ ਜਾ ਰਹੀ ਆ ਇਹ ਟੋਟਲ ਫਰਾਡ ਆ। ਮੈਂ ਤਾਂ ਇੱਕ ਵਾਰ ਨਹੀਂ ਕਿਹਾ, ਹਮੇਸ਼ਾ ਕਿਹਾ ਬਈ ਯਾਰ ਤੁਸੀਂ ਇਹ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਕਿਹੜੀ ਗੱਲ ਆ ਵੀ ਜਦੋਂ ਹੱਥਕੜੀਆਂ ਉਹਦੇ ਲੱਗੀਆਂ ਹੋਈਆਂ, ਤੁਸੀਂ ਲੈ ਕੇ ਜਾਂਦੇ ਹੋ ਹੱਥਕੜੀਆਂ ਲਾ ਕੇ, ਪੁਲਿਸ ਨਾਲ ਆ, ਜਦੋਂ ਪਿਸਤੌਲ ਚੱਕਣ ਲੱਗ ਜਾਂਦੇ ਗੋਲੀ ਚੱਲ ਜਾਂਦੀ ਆ। ਇਸ ਕਰਕੇ ਉਹ ਵੀ ਭਗਵੰਤ ਮਾਨ ਦਾ ਹੀ ਕੰਮ ਆ, ਜਿਹੋ ਜਿਹੇ ਕਰਦਾ ਰਿਹਾ ਉਹੋ ਜਿਹਿਆਂ ਨੇ ਅੱਗੇ ਪੁਲਿਸ ਬਣਾਤੀ। ਜਦੋਂ ਭਗਵੰਤ ਮਾਨ ਸਾਹਿਬ ਜਿਹੜੇ ਅੱਜ ਦੇ CM ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ ਲੋਕ ਪੰਜਾਬ ਦੇ ਕਰਨ, ਜਦੋਂ 2027 ਚ BJP ਦੀ ਸਰਕਾਰ ਬਣੇਗੀ, ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ। ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ, ਇਹ CM ਵੀ ਮਜੀਠੀਆ ਤੇ ਕਾਰਵਾਈ ਕਰਦੇ ਅੱਜ ਬਹੁਤ welcome ਆ, ਚੰਗੀ ਗੱਲ ਆ। ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ ਡੀਐਸਪੀ ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ ਜਿਹੜੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨ ਨੂੰ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ, ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜ੍ਹੀਆਂ ਜਿਹਾ ਮੈਂ ਤੁਹਾਡਾ ਟਾਈਮ ਲਵਾਂਗਾ ਬਾਅਦ ਚ ਇਹਨੂੰ ਹਰ ਗੱਲ ਨੂੰ ਵੀ ਕਿਵੇਂ ਜੋੜਿਆ ਗਿਆ, ਕਿਵੇਂ ਇਸ ਪੰਜਾਬ ਨੂੰ ਇਹ ਚੀਜ਼ਾਂ ਪਰੋਸੀਆਂ ਗਈਆਂ। ਚੰਗੀ ਗੱਲ ਬਹੁਤ ਕਰ ਸਕਦੇ ਆ ਕਲਾਕਾਰ, ਨਸ਼ੇ ਦੀ ਉਹ ਗੱਲ ਕਿਉਂ ਕਰਨ? ਅੱਜ ਪਹਿਲੀ ਮੈਂ ਤੁਹਾਨੂੰ ਇੱਕ ਸ਼ੁਰੂਆਤ, ਜੇ ਤੁਸੀਂ ਤੁਹਾਡੀ ਆਗਿਆ ਹੋਵੇ, ਕਿਉਂਕਿ ਇਹ ਲੋਕਾਂ ਦੇ ਅੰਦਰ ਦਿਮਾਗ 'ਚ ਜ਼ਿਹਨ 'ਚ ਵਾੜੀ ਗਈ ਆ ਗੱਲ, ਐਵੇਂ ਨਹੀਂ।
ਪਿੱਛੋਂ ਲਾਈਟ ਆਫ ਕਰ।
ਇਹਦੇ ਪਿੱਛੇ ਵੱਡੇ ਤੋਂ ਵੱਡੇ ਜਿਹੜੀ ਮੈਂ ਇਨਕੁਆਇਰੀ ਦੀ ਗੱਲ ਕਰਦਾ ਕਰਾਂਗੇ ਵੀ ਕੌਣ ਕਿਹੜੀਆਂ ਵੱਡੇ ਤੋਂ ਵੱਡੇ ਲੋਕ ਸੀ ਜਿਹੜੇ ਪੈਸੇ ਦੇ ਕੇ ਕਰਾਉਂਦੇ ਸੀ। ਇਹਨਾਂ ਨੇ ਅਣਜਾਣ 'ਚ ਕੀਤਾ, ਇਹਨਾਂ ਨੇ ਸੋਚ ਸਮਝ ਕੇ ਕੀਤਾ, ਕੀ ਕੀਤਾ? ਕਿਉਂਕਿ ਇੱਕ ਵਾਰ ਜਿਹੜੀ ਚੀਜ਼ ਬੰਦੇ ਦੇ ਅੰਦਰ ਵਸ ਜੇ ਨਾ, ਉਹ ਚੀਫ ਮਿਨਿਸਟਰ ਵੀ ਬਣ ਜੇ ਚਾਹੇ, ਉਹਦੇ ਅੰਦਰ ਉਹ ਗੱਲ ਜਾਂਦੀ ਨਹੀਂ।
ਜਲਦ ਭਾਈ ਅੰਮ੍ਰਿਤਪਾਲ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ, ਇਸ ਬਾਬਤ ਗੱਲਬਾਤ ਕਰਾਂਗੇ। ਲਾਰੈਂਸ ਬਿਸ਼ਨੋਈ ਜਾਂ ਫਿਰ ਜਿਹੜੇ ਹੋਰ ਗੈਂਗਸਟਰ ਨੇ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾਵੇਗਾ। ਕੇਂਦਰੀ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਚਿੱਠੀ ਲਿਖਣ ਪੰਜਾਬ ਦੇ ਵਿੱਚ, ਅਸੀਂ ਇਹਨਾਂ ਨੂੰ ਪੰਜਾਬ ਭੇਜ ਦਿਆਂਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਸੈਂਟਰ ਦੀਆਂ ਫੋਰਸਾਂ ਜੇਲ੍ਹਾਂ ਦੀਆਂ ਸੁਰੱਖਿਆ ਕਰ ਰਹੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪਾਰਟੀ ਪੰਜਾਬ। ਅੱਜ ਰਵਨੀਤ ਬਿੱਟੂ ਕੇਂਦਰੀ ਮੰਤਰੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਜੋ ਕੁਝ ਤੰਜ ਕਸੇ ਗਏ ਨੇ, ਉੱਥੇ ਹੀ ਉਹਨਾਂ ਦੇ ਵੱਲੋਂ ਇਹ ਗੱਲਬਾਤ ਵੀ ਕਹੀ ਗਈ ਹੈ ਕਿ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਜਿਹੜੀ ਬੀਜੇਪੀ ਸ਼ਹਿ ਦੇ ਰਹੀ ਹੈ, ਉਹਨਾਂ ਨੂੰ ਆਪਣੇ ਪੰਜਾਬ ਨਹੀਂ ਲਿਆਂਦਾ ਜਾ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਚਿੱਠੀ ਲਿਖਣ ਲਾਰੈਂਸ ਬਿਸ਼ਨੋਈ ਤਾਂ ਕਿ ਜਿਹੜੇ ਐਨਐਸਏ ਦੀ ਮਸਲੇ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ ਕਿ ਉਹ ਜੇਲ੍ਹਾਂ ਦੇ ਵਿੱਚ ਨੇ ਜਾਂ ਫਿਰ ਹੋਰ ਵੀ ਨੇ ਜਿਹੜੇ ਜੇਲ੍ਹਾਂ ਦੇ ਵਿੱਚ, ਤਾਂ ਉਹਨਾਂ ਨੂੰ ਵੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਹੈ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੀ ਜਿਹੜੀ ਸੁਰੱਖਿਆ ਉਹ ਸੈਂਟਰ ਦੀਆਂ ਫੋਰਸਾਂ ਕਰ ਰਹੀਆਂ ਨੇ। ਆਓ ਤੁਸੀਂ ਇੱਕ ਵਾਰੀ ਪਹਿਲਾਂ ਉਹ ਸੁਣੋ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਾਂ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਸੀ ਕਿ ਗੈਂਗਸਟਰਾਂ ਦੀ ਹਮਾਇਤ ਬੀਜੇਪੀ ਕਰ ਰਹੀ ਹੈ, ਹੁਣ ਉਹਨਾਂ ਦੇ ਵੱਲੋਂ ਪੱਲਾ ਝਾੜਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਾਲੇ ਦੇ ਵਿੱਚ ਗੇਂਦ ਸੁੱਟੀ ਗਈ ਹੈ, ਕਿਉਂਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਜੇਕਰ ਭਾਈ ਅੰਮ੍ਰਿਤਪਾਲ ਨੂੰ ਵੀ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਤਾਂ ਪੰਜਾਬ ਦੇ ਸਿਆਸੀ ਜਿਹੜੇ ਹਾਲਾਤ ਨੇ ਉਹਨਾਂ ਦੇ ਉੱਤੇ ਕੀ ਅਸਰ ਹੋਵੇਗਾ, ਇਹ ਵੀ ਵੇਖਣਾ ਬੇਹੱਦ ਖਾਸ ਹੋਵੇਗਾ, ਕਿਉਂਕਿ ਇਸ ਤੋਂ ਪਹਿਲਾਂ ਤਰਨਤਾਰਨ ਦੀ ਸੀਟ ਦੇ ਉੱਤੇ ਜਿਹੜੀ ਜਿਮਨੀ ਚੋਣ ਹੋਣੀ ਹੈ ਉਸ ਦੇ ਵਿੱਚ ਖਡੂਰ ਸਾਹਿਬ ਜਿਹੜਾ ਲੋਕ ਸਭਾ ਹਲਕਾ ਉਸ ਦੇ ਅਧੀਨ ਆਉਂਦੀ ਹੈ, ਉਸ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਨੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੀ ਇਹ ਸੀਟ ਦੇ ਉੱਤੇ ਕੀ ਅਸਰ ਪੈਂਦਾ ਭਾਈ ਅੰਮ੍ਰਿਤਪਾਲ ਦਾ। ਤੁਸੀਂ ਵੇਖਦੇ ਰਹੋ ਪਾਰਟੀ ਪੰਜਾਬ ਤੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।